ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖ ਦੇਣਾ ਜੀ। ਦੋਸਤੋ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਕੁੰਭ ਰਾਸ਼ੀ ਦੇ ਬਾਰੇ। ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਬਹੁਤ ਵੱਡੀ ਸ਼ਕਤੀ ਤੁਹਾਡੇ ਘਰ ਆਉਣ ਵਾਲੀ ਹੈ। ਦੋਸਤੋ, ਜਾਣਕਾਰੀ ਦੇ ਲਈ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਤੁਹਾਡੇ ਘਰ ਦੇ ਵਿੱਚ ਪਧਾਰ ਰਹੀ ਹੈ, ਤੁਹਾਡੇ ਦੁੱਖਾਂ ਦਾ, ਤੁਹਾਡੀ ਪਰੇਸ਼ਾਨੀ ਦਾ ਅੰਤ ਕਰਨ ਦੇ ਲਈ। ਤੁਹਾਡਾ ਭਾਗਯ ਸੱਤਵੇਂ ਆਸਮਾਨ ਤੇ ਖਿਲਖਿਲਾ ਉੱਠੇਗਾ। ਪਰ ਇਹ ਦੇਵੀ ਮਾਂ ਤੁਹਾਡੇ ਘਰ ਕਿਉਂ ਆ ਰਹੀ ਹੈ, ਇਹ ਜਾਣ ਕੇ ਤੁਹਾਡੀ ਰਾਤਾਂ ਦੀ ਨੀਂਦ, ਦਿਨ ਦਾ ਚੈਨ ਤੇ ਭੁੱਖ ਪਿਆਸ ਉੱਡਣ ਵਾਲੀ ਹੈ। ਇਸ ਕੁੰਭ ਰਾਸ਼ੀ ਵਾਲਿਆਂ ਨੂੰ ਅੱਜ ਦੀ ਵੀਡੀਓ ਨੂੰ ਨਜ਼ਰ ਅੰਦਾਜ਼ ਕਰਨ ਦੀ ਭੁੱਲ ਨਾ ਕਰਨਾ, ਕਿਉਂਕਿ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਖਾਸ ਰਹਿਣ ਵਾਲੀ ਹੈ। ਦੋਸਤੋ, ਆਉਣ ਵਾਲੇ 5 ਦਿਨਾਂ ਤੱਕ ਕੁਲ ਦੇਵੀ ਦੇਵਤਾ ਦਾ ਆਸ਼ੀਰਵਾਦ ਤੁਹਾਡੇ ਉੱਤੇ ਪੈਣ ਵਾਲਾ ਹੈ। ਇਸ ਸਮੇਂ ਤੁਹਾਡੇ ਜੀਵਨ 'ਚ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਵਾਲੀ ਤੇ ਜੋ ਲੋਕ ਤੁਹਾਡੇ ਪ੍ਰਤੀ ਬੁਰਾ ਸੋਚਦੇ ਹਨ, ਤੁਹਾਡੇ ਪ੍ਰਤੀ ਗਲਤ ਸੋਚਦੇ ਹਨ, ਇਸ ਤਰ੍ਹਾਂ ਦੇ ਲੋਕਾਂ ਨੂੰ ਮਾਤਾ ਦੇਵੀ ਦੀ ਧੂਲ ਚਟਾਉਣ ਵਾਲੀ ਹੈ। ਤੇ ਜਿਹੜੇ ਲੋਕਾਂ ਨੇ ਤੁਹਾਡੀ ਮਦਦ ਕੀਤੀ ਹੈ, ਜੋ ਲੋਕ ਤੁਹਾਡੇ ਪ੍ਰਤੀ ਚੰਗਾ ਸੋਚਦੇ ਹਨ, ਤੁਹਾਡੇ ਨਾਲ ਨਾਲ ਹੀ ਉਹਨਾਂ ਦਾ ਵੀ ਭਾਗਯ ਮਾਤਾ ਰਾਣੀ ਆਸਮਾਨ ਤੇ ਲੈ ਕੇ ਜਾਣ ਵਾਲੀ ਹੈ। ਕਿਉਂਕਿ ਦੋਸਤੋ, ਅਗਲੇ 5 ਦਿਨਾਂ ਦਾ ਸਮਾਂ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਸਮਾਂ ਰਹਿਣ ਵਾਲਾ ਹੈ। ਤੁਹਾਡੀ ਜਾਣਕਾਰੀ ਦੇ ਲਈ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ, ਅਗਲੇ 5 ਦਿਨਾਂ ਦੇ ਅੰਦਰ ਐਸੀ ਘਟਨਾ ਤੁਹਾਡੇ ਨਾਲ ਘਟਿਤ ਹੋਣ ਜਾ ਰਹੀ ਹੈ ਜਿਸ ਨੂੰ ਕੋਈ ਵੀ ਤਾਕਤ ਨਹੀਂ ਰੋਕ ਸਕਦੀ ਤੇ ਖੁਸ਼ੀ ਦੇ ਢੋਲ ਨਗਾਰੇ ਵੱਜਣ ਜਾ ਰਹੇ ਹਨ। ਨਾਲ ਨਾਲ ਮਠਿਆਈ ਵੀ ਵੰਡਣੀ ਪਵੇਗੀ, ਕਿਉਂਕਿ ਇਸ ਸਮੇਂ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਇਸ ਸਮੇਂ ਦੇਵੀ ਮਾਂ ਤੁਹਾਨੂੰ ਬਹੁਤ ਕੁਝ ਦੇਣ ਵਾਲੇ ਹਨ, ਪਰ ਮਾਂ ਦੇਵੀ ਨੂੰ ਨਿਰਾਸ਼ ਨਾ ਕਰਨਾ। ਉਸ ਤੋਂ ਬਾਅਦ ਤੁਸੀਂ ਆਪਣੇ ਜੀਵਨ 'ਚ ਜੋ ਚੀਜ਼ਾਂ ਦੀ ਇੱਛਾ ਰੱਖੋਗੇ, ਉਹ ਵੀ ਪ੍ਰਾਪਤ ਕਰੋਗੇ। ਜੋ ਵੀ ਸੁਪਨੇ ਹਨ, ਉਹ ਵੀ ਸੱਚ ਹੋ ਜਾਣਗੇ। ਪਰ ਤੁਹਾਨੂੰ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ। ਦੋਸਤੋ, ਜਾਣਕਾਰੀ ਦੇ ਲਈ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਤੁਸੀਂ ਜੋ ਵੀ ਤੁਸੀਂ ਪੁਕਾਰ ਲਗਾਈ ਸੀ, ਦਿਨ ਰਾਤ ਜੋ ਤੁਸੀਂ ਅਰਜ਼ੀ ਤੁਸੀਂ ਲਗਾਈ ਸੀ, ਮਾਤਾ ਰਾਣੀ ਤੁਹਾਡੀ ਉਹ ਅਰਜ਼ੀ ਸਵੀਕਾਰ ਕਰ ਰਹੀ ਹੈ। ਅਗਲੇ 5 ਦਿਨਾਂ 'ਚ ਮਾਤਾ ਰਾਣੀ ਤੁਹਾਨੂੰ ਸਾਰਿਆਂ ਨੂੰ ਕੀ ਕੀ ਦੇਣ ਵਾਲੇ ਹਨ, ਕਿਹੜੇ ਕਿਹੜੇ ਸੁਪਨੇ ਸੱਚ ਕਰਨ ਵਾਲੇ ਹਨ ਅਤੇ ਕਿਹੜੀ ਇੱਛਾ ਪੂਰੀ ਕਰਨ ਵਾਲੇ ਹਨ, ਤੁਹਾਡੇ ਜੀਵਨ 'ਚ ਕਿਹੜੇ ਕਿਹੜੇ ਸੁਧਾਰ ਹੋਣ ਵਾਲੇ ਹਨ ਤੇ ਕੀ ਕੀ ਲਾਭ ਹੋਣ ਵਾਲੇ ਹਨ, ਇਹਨਾਂ ਸਾਰਿਆਂ ਦੀ ਮਹੱਤਵਪੂਰਨ ਜਾਣਕਾਰੀ ਤੁਹਾਨੂੰ ਦੇਵਾਂਗੇ।
ਅਗਲੇ 5 ਦਿਨਾਂ ਦੀ ਮਹਾ ਭਵਿੱਖਬਾਣੀ ਵੀ ਕਰਾਂਗੇ, ਉਹ ਵੀ ਤੁਹਾਡੇ ਗੋਚਰ ਦੇ ਆਧਾਰ ਤੇ। ਵੈਸੇ ਤਾਂ ਅਸੀਂ ਵੀ ਜਾਣਕਾਰੀਆਂ ਦਿੰਦੇ ਹਾਂ, ਉਹ ਗ੍ਰਹਿ ਗੋਚਰ ਦੇ ਆਧਾਰ ਤੇ ਹੀ ਦਿੰਦੇ ਹਾਂ, ਪਰ ਇਸ ਵਾਰ ਪੂਰੀ ਕੁੰਡਲੀ ਵਿਸ਼ਲੇਸ਼ਣ ਕਰਨ ਤੋਂ ਬਾਅਦ ਵੀ ਅਸੀਂ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ। ਇਸ ਸਮੇਂ ਤੁਹਾਡੀ ਕੁੰਡਲੀ ਦੇ ਵਿੱਚ ਕਿਹੜੇ ਦਿਨ ਗ੍ਰਹਿ ਗੋਚਰ ਕਰਨ ਵਾਲੇ ਹਨ ਅਤੇ ਇਸ ਗ੍ਰਹਿ ਗੋਚਰ ਦਾ ਕਿਹੜਾ-ਕਿਹੜਾ ਵਿਆਪਕ ਪ੍ਰਭਾਵ ਤੁਹਾਡੇ ਸਾਰਿਆਂ ਦੇ ਜੀਵਨ 'ਚ ਪੈਣ ਵਾਲਾ ਹੈ ਅਤੇ ਤੁਹਾਡੇ ਪਰਿਵਾਰ ਵਿੱਚ ਕਿਸ ਤਰ੍ਹਾਂ ਨਾਲ ਮਾਤਾ ਰਾਣੀ ਦੇ ਅਸੀਮ ਕਿਰਪਾ ਪੈਣ ਵਾਲੀ ਹੈ। ਅਤੇ ਨਾਲ-ਨਾਲ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਇਸ ਸਮੇਂ ਕਿਹੜੇ-ਕਿਹੜੇ ਕੰਮ ਕਰਨੇ ਵਰਜਿਤ ਮੰਨੇ ਗਏ ਹਨ। ਇਸ ਨਾਲ ਭਗਵਾਨ ਤੁਹਾਡੀ ਹੀ ਗਲਤੀ ਦੇ ਕਾਰਨ ਰੁਸ਼ਟ ਹੋ ਜਾਂਦੇ ਹਨ ਤੇ ਕੁਝ ਗਲਤੀਆਂ ਵੀ ਤੁਹਾਨੂੰ ਦੱਸਾਂਗੇ ਕਿ ਜਿਨ੍ਹਾਂ ਗਲਤੀਆਂ ਨੂੰ ਤੁਸੀਂ ਨਹੀਂ ਕਰਨਾ ਅਤੇ ਕੁਝ ਉਪਾਅ ਵੀ ਦੱਸਾਂਗੇ ਜਿਸ ਨਾਲ ਮਾਤਾ ਰਾਣੀ ਤੁਹਾਡੇ ਘਰ ਆ ਕੇ ਖੁਸ਼ ਹੋ ਜਾਏਗੀ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ, ਬਹੁਤ ਹੀ ਲਾਭਕਾਰੀ ਹੈ। ਹੁਣ ਤੁਹਾਨੂੰ ਗਲਤੀਆਂ ਦੇ ਬਾਰੇ ਦੱਸਦੇ ਹਾਂ ਜੋ ਨਹੀਂ ਕਰਨੀਆਂ। ਸਭ ਤੋਂ ਪਹਿਲੀ ਗਲਤੀ ਹੈ, ਉਹ ਹੈ ਗਲਤ ਲੋਕਾਂ ਦਾ ਸਾਥ। ਇਹੋ ਜਿਹੇ ਲੋਕਾਂ ਨਾਲ ਬਿਲਕੁਲ ਵੀ ਨਹੀਂ ਬੈਠਣਾ ਜੋ ਅਸ਼ੁਭ ਸ਼ਬਦਾਂ ਦਾ ਪ੍ਰਯੋਗ ਕਰਦੇ ਹਨ, ਜਿਨ੍ਹਾਂ ਦੇ ਲੋਕਾਂ ਦੇ ਮਨ 'ਚ ਨੈਗੇਟਿਵਿਟੀ ਵਿਚਾਰ ਹੁੰਦੇ ਹਨ। ਇਹੋ ਜਿਹੇ ਲੋਕਾਂ ਨੂੰ ਕਦੇ ਵੀ ਸੁੱਖ ਸ਼ਾਂਤੀ ਨਹੀਂ ਮਿਲਦੀ ਤੇ ਨਾ ਹੀ ਇਹਨਾਂ ਦੇ ਦੇਵੀ ਦੇਵਤਿਆਂ ਦੇ ਵਾਸ ਹੁੰਦੇ ਹਨ। ਮੰਨ ਲਵੋ ਤੁਸੀਂ ਕੋਈ ਗਲਤ ਵਿਚਾਰ ਆਪਣੇ ਮਨ 'ਚ ਨਹੀਂ ਰੱਖਦੇ ਹੋ, ਪਰ ਤੁਸੀਂ ਉਹਨਾਂ ਗਲਤ ਲੋਕਾਂ ਦੀ ਸੰਗਤ 'ਚ ਰਹਿ ਕੇ ਗਲਤ ਹੋ ਜਾਂਦੇ ਹੋ। ਜੋ ਇਨਸਾਨ ਚੰਗੇ ਕਰਮ ਕਰਦਾ ਹੈ, ਸੱਚਾਈ ਦੇ ਰਾਹ 'ਤੇ ਚੱਲਦਾ ਹੈ, ਭਾਵੇਂ ਉਹ ਇਨਸਾਨ ਸਭ ਤੋਂ ਪਿੱਛੇ ਰਹਿੰਦਾ ਹੈ, ਪਰ ਉਹ ਇਨਸਾਨ ਨਾਲ ਰੱਬ ਹੁੰਦਾ ਹੈ। ਦੇਵੀ ਦੇਵਤੇ ਉਸ ਦਾ ਸਾਥ ਦਿੰਦੇ ਹਨ, ਪਰੇਸ਼ਾਨੀ ਤੋਂ ਦੂਰ ਰੱਖਦੇ ਹਨ। ਭਾਵੇਂ ਵਰਤਮਾਨ ਸਮੇਂ 'ਚ ਤਕਲੀਫ ਵਿੱਚ ਹਨ, ਪਰ ਆਉਣ ਵਾਲੇ ਸਮੇਂ ਇਹ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਬਣੇਗਾ। ਆਓ ਜਾਣੀਏ ਅਗਲੇ 5 ਦਿਨ 'ਚ ਤੁਹਾਡਾ ਸਮਾਂ ਕਿਵੇਂ ਦਾ ਰਹਿਣ ਵਾਲਾ ਹੈ। ਕੁੰਭ ਰਾਸ਼ੀ ਵਾਲਿਓ, ਇਹ ਸਮਾਂ ਲੈਣ ਦੇਣ ਦੇ ਮਾਮਲੇ ਦੇ ਵਿੱਚ ਬਹੁਤ ਹੀ ਜ਼ਿਆਦਾ ਸਾਵਧਾਨ ਰਹਿਣ ਦੀ ਲੋੜ ਹੈ। ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਤੁਹਾਡੀ ਥੋੜ੍ਹੀ ਜਿਹੀ ਲਾਪਰਵਾਹੀ ਤੁਹਾਡੇ ਲਈ ਬਹੁਤ ਵੱਡੀ ਸਮੱਸਿਆ ਲਿਆ ਸਕਦੀ ਹੈ। ਇਹ ਸਮੱਸਿਆ ਦਾ ਕਾਰਨ ਉਹਨਾਂ ਲੋਕਾਂ ਕਰਕੇ ਹੀ ਬਣੇਗਾ ਜਿਨ੍ਹਾਂ ਲੋਕਾਂ ਉੱਤੇ ਤੁਸੀਂ ਅੱਖ ਬੰਦ ਕਰਕੇ ਵਿਸ਼ਵਾਸ ਕਰਦੇ ਹੋ। ਵੈਸੇ ਤਾਂ ਜੀਵਨ ਤੁਹਾਡਾ ਬਹੁਤ ਸਧਾਰਨ ਚੱਲੇਗਾ, ਪਰ ਕੁਝ ਲੋਕਾਂ ਦੇ ਕਾਰਨ ਤੁਸੀਂ ਪਰੇਸ਼ਾਨੀ ਦੇ ਵਿੱਚ ਪੈ ਸਕਦੇ ਹੋ। ਹੁਣ ਤੁਹਾਨੂੰ ਬਹੁਤ ਹੀ ਸਾਵਧਾਨ ਰਹਿਣ ਦੀ ਲੋੜ ਹੈ। ਵਿਵਸਾਏ ਦੇ ਨਾਲ ਜੁੜੇ ਲੋਕਾਂ ਨੂੰ ਕੋਈ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ, ਪਰ ਤੁਹਾਨੂੰ ਦੁਸ਼ਮਣਾਂ ਤੋਂ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਤੁਹਾਡੀ ਤਰੱਕੀ ਦੇ ਮਾਰਗ ਵਿੱਚ ਆਉਣ ਵਾਲੀਆਂ ਹਨ ਮੁਸ਼ਕਲਾਂ ਦੂਰ ਹੋਣਗੀਆਂ। ਤੁਹਾਡੀ ਤਰੱਕੀ ਦੇ ਮਾਰਗ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦੂਰ ਹੋਣਗੀਆਂ।
ਮਾਤਾ ਪਿਤਾ ਦੇ ਆਸ਼ੀਰਵਾਦ ਦੇ ਨਾਲ ਤੁਸੀਂ ਸੰਤਾਨ ਦੇ ਲਈ ਕਿਸੇ ਛੋਟੇ-ਮੋਟੇ ਕੰਮ ਦੀ ਸ਼ੁਰੂਆਤ ਕਰ ਸਕਦੇ ਹੋ, ਜਿਸ ਨਾਲ ਲਾਭ ਹੋਵੇਗਾ ਤੇ ਤੁਹਾਨੂੰ ਮਿਹਨਤ ਜ਼ਿਆਦਾ ਕਰਨੀ ਹੋਵੇਗੀ। ਤੁਸੀਂ ਆਪਣੀ ਸ਼ੁੱਧ ਬੁੱਧ ਤੇ ਬੁੱਧੀਤਾ ਨਾਲ ਕਿਸੇ ਵੱਡੇ ਲਕਸ਼ ਵਿੱਚ ਸਫਲਤਾ ਹਾਸਲ ਕਰ ਸਕਦੇ ਹੋ। ਤੁਸੀਂ ਛੋਟੇ ਬੱਚਿਆਂ ਦੇ ਨਾਲ ਮੌਜ ਮਸਤੀ ਕਰੋਗੇ। ਤੁਹਾਡੇ ਅੰਦਰ ਐਕਸਟਰਾ ਐਨਰਜੀ ਰਹਿਣ ਦੇ ਕਾਰਨ ਤੁਸੀਂ ਆਪਣੇ ਕੰਮਾਂ ਨੂੰ ਗੁੱਸੇ ਨਾਲ ਨਿਪਟਾ ਲਵੋਗੇ। ਆਪਣੇ ਕਰੀਬੀਆਂ ਦੀ ਤਾਰੀਫ ਤੋਂ ਪੂਰੀ ਰੁਝਾਨ ਰਹੇਗਾ। ਉਹਨਾਂ ਨਾਲ ਕੁਝ ਪੁਰਾਣੀਆਂ ਯਾਦਾਂ ਤਾਜ਼ਾ ਕਰੋਗੇ। ਜੇਕਰ ਤੁਹਾਨੂੰ ਕਿਸੇ ਦੀ ਮਦਦ ਕਰਨ ਦਾ ਮੌਕਾ ਮਿਲੇ, ਤੁਸੀਂ ਜ਼ਰੂਰ ਕਰਨਾ, ਕਿਉਂਕਿ ਮਦਦ ਕਰਨ ਨਾਲ ਮਾਂ ਲਕਸ਼ਮੀ ਤੇ ਦੇਵੀ ਦੇਵਤੇ ਖੁਸ਼ ਹੁੰਦੇ ਹਨ। ਤੁਸੀਂ ਦਾਨ ਧਰਮ ਦੇ ਕੰਮਾਂ ਦੇ ਵਿੱਚ ਆਪਣੀ ਰੁਚੀ ਰੱਖੋ। ਸਰਕਾਰੀ ਨੌਕਰੀ ਦੀ ਤਿਆਰੀ ਕਰਨ ਵਾਲੇ ਲੋਕਾਂ ਨੂੰ ਕੋਈ ਖੁਸ਼ਖਬਰੀ ਮਿਲ ਸਕਦੀ ਹੈ ਤੇ ਜੋ ਨੌਕਰੀ ਕਰਦੇ ਹਨ ਉਸ ਵਿੱਚ ਪ੍ਰਮੋਸ਼ਨ ਹੋ ਸਕਦਾ ਹੈ। ਨਵੇਂ ਲੋਕਾਂ ਦੇ ਨਾਲ ਮੇਲ ਜੋਲ ਵਧੇਗਾ। ਸਮਾਜਿਕ ਕੰਮਾਂ ਦੇ ਵਿੱਚ ਤੁਸੀਂ ਪੂਰਾ ਫੋਕਸ ਬਣਾ ਕੇ ਰੱਖੋਗੇ। ਤੁਸੀਂ ਬਿਜ਼ਨਸ ਦੇ ਲਈ ਕੋਈ ਜ਼ਰੂਰੀ ਜਾਣਕਾਰੀ ਜੁਟਾ ਪਾਓਗੇ। ਜੇਕਰ ਤੁਸੀਂ ਕਿਸੇ ਡੀਲ ਨੂੰ ਲੈ ਕੇ ਲੰਮੇ ਸਮੇਂ ਤੋਂ ਪਰੇਸ਼ਾਨ ਰਹਿ ਰਹੇ ਸੀ ਤਾਂ ਉਹ ਫਾਈਨਲ ਹੋ ਸਕਦੀ ਹੈ। ਤੁਹਾਡੇ ਵਿਰੋਧੀ ਤੁਹਾਨੂੰ ਪਰੇਸ਼ਾਨ ਕਰ ਸਕਦੇ ਹਨ। ਮਾਤਾ ਪਿਤਾ ਦਾ ਕੋਈ ਪੁਰਾਣਾ ਰੋਗ ਫਿਰ ਤੋਂ ਉੱਭਰ ਕੇ ਆ ਸਕਦਾ ਹੈ, ਜੋ ਤੁਹਾਨੂੰ ਪਰੇਸ਼ਾਨ ਕਰੇਗਾ। ਤੁਸੀਂ ਤੁਰੰਤ ਡਾਕਟਰ ਦੀ ਸਲਾਹ ਲਵੋ, ਇਹ ਬਿਹਤਰ ਹੋਵੇਗਾ। ਆਪਣੀ ਬਾਣੀ ਦੀ ਵਜ੍ਹਾ ਦੇ ਨਾਲ ਲੋਕਾਂ ਦੇ ਦਿਲ ਜਿੱਤਣ ਤੇ ਜੀਵਨ ਦੇ ਵਿੱਚ ਕਾਮਯਾਬ ਹੋਵੋਗੇ। ਪਰਿਵਾਰ ਦੇ ਵਿੱਚ ਕਿਸੇ ਦੇ ਵਿਆਹ ਦਾ ਯੋਗ ਬਣ ਸਕਦਾ ਹੈ। ਤੁਹਾਡਾ ਕੋਈ ਲੰਮੇ ਸਮੇਂ ਤੋਂ ਰੁਕਿਆ ਕੰਮ ਪੂਰਾ ਹੋ ਸਕਦਾ ਹੈ। ਜੇਕਰ ਸਮੱਸਿਆ ਆਉਂਦੀ ਹੈ ਤਾਂ ਘਬਰਾਓ ਨਾ, ਕਿਉਂਕਿ ਇਹ ਇੱਕ ਇਸ਼ਾਰਾ ਹੈ। ਸਾਨੂੰ ਆਪਣੇ ਜੀਵਨ 'ਚ ਕੁਝ ਬਦਲਣਾ ਹੈ। ਤੁਸੀਂ ਕਿਸੇ ਧਾਰਮਿਕ ਯਾਤਰਾ 'ਤੇ ਜਾ ਸਕਦੇ ਹੋ। ਤੁਸੀਂ ਪੂਜਾ ਪਾਠ ਦੇ ਵਿੱਚ ਕੁਝ ਸਮਾਂ ਜ਼ਰੂਰ ਦੇਵੋ। ਇਸ ਨਾਲ ਤੁਹਾਨੂੰ ਹਾਨੀ ਨਹੀਂ, ਲਾਭ ਹੋਵੇਗਾ। ਤੁਹਾਡਾ ਮਨ ਸ਼ਾਂਤ ਰਹੇਗਾ ਤੇ ਭਗਵਾਨ ਜੀ ਖੁਸ਼ ਹੋਣਗੇ। ਤੁਹਾਨੂੰ ਨਕਾਰਾਤਮਕ ਸ਼ਕਤੀਆਂ ਤੋਂ ਛੁਟਕਾਰਾ ਮਿਲੇਗਾ। ਤੁਹਾਡਾ ਦੁਸ਼ਮਣ ਤੁਹਾਨੂੰ ਗਲਤ ਸਲਾਹ ਦੇ ਸਕਦਾ ਹੈ। ਤੁਸੀਂ ਬਿਨਾਂ ਸੋਚੇ ਸਮਝੇ ਉਸ ਦੀ ਗੱਲ ਮੰਨ ਲਵੋਗੇ। ਤੁਹਾਨੂੰ ਨੁਕਸਾਨ ਮਿਲੇਗਾ। ਤੁਸੀਂ ਧਿਆਨ ਰੱਖਣਾ। ਸੁਣਨੀ ਸਭ ਦੀ ਹੈ ਤੇ ਕਰਨੀ ਮਨ ਦੀ ਹੈ। ਤੁਸੀਂ ਕਿਸੇ ਦੇ ਕਹਿਣੇ 'ਚ ਨਹੀਂ ਆਉਣਾ। ਆਪਣੇ ਫੈਸਲੇ ਖੁਦ ਕਰਨੇ ਹਨ, ਤਾਂ ਅੱਗੇ ਜਾ ਕੇ ਸਮਾਂ ਤੁਹਾਡੇ ਲਈ ਬਹੁਤ ਵਧੀਆ ਰਹੇਗਾ। ਕਾਰੋਬਾਰ 'ਚ ਤਰੱਕੀ ਮਿਲਣ ਕਰਕੇ ਮਨ ਪ੍ਰਸੰਨ ਰਹੇਗਾ। ਫਸਿਆ ਹੋਇਆ ਧਨ ਵਾਪਸ ਮਿਲ ਸਕਦਾ ਹੈ, ਪਰ ਜੇਕਰ ਅੱਜ ਦੇ ਦਿਨ ਤੁਸੀਂ ਕਿਸੇ ਨੂੰ ਉਧਾਰ ਦੇ ਰਹੇ ਹੋ ਤਾਂ ਬਹੁਤ ਸੋਚ ਸਮਝ ਕੇ ਦਿਓ, ਨਹੀਂ ਤਾਂ ਤੁਹਾਡਾ ਧਨ ਡੁੱਬ ਸਕਦਾ ਹੈ। ਤੁਹਾਨੂੰ ਮਿੱਤਰਾਂ ਨਾਲ ਕੁਝ ਸਮਾਂ ਮੌਜ ਮਸਤੀ ਦੇ ਵਿੱਚ ਸਮਾਂ ਬਤੀਤ ਕਰਨ ਦਾ ਮੌਕਾ ਮਿਲੇਗਾ।
ਅੱਜ ਦੇ ਦਿਨ ਤੁਹਾਡੇ ਲਈ ਥੋੜ੍ਹੀ ਬਹੁਤ ਸਮੱਸਿਆ ਰਹੇਗੀ ਅਤੇ ਸੰਤਾਨ ਤੇ ਕੁਝ ਭਵਿੱਖ ਦੀਆਂ ਯੋਜਨਾਵਾਂ ਨੂੰ ਬਣਾਉਣ ਦੀ ਪੂਰੀ ਕੋਸ਼ਿਸ਼ ਕਰੋਗੇ। ਆਰਥਿਕ ਸਮੱਸਿਆਵਾਂ ਦੇ ਵਿੱਚ ਅੱਜ ਤੁਸੀਂ ਸਪਸ਼ਟਤਾ ਦੇ ਨਾਲ ਅੱਗੇ ਵਧੋਗੇ। ਦੋਸਤੋ, ਤੁਸੀਂ ਆਪਣੇ ਸੁੱਖ ਸੁਵਿਧਾਵਾਂ ਦੀ ਵਸਤੂਆਂ ਤੇ ਵੀ ਚੰਗਾ ਧਨ ਪ੍ਰਾਪਤ ਕਰੋਗੇ, ਜਿਸ ਨੂੰ ਦੇਖ ਕੇ ਤੁਹਾਡੇ ਦੁਸ਼ਮਣ ਪਰੇਸ਼ਾਨ ਰਹਿਣਗੇ। ਤੁਸੀਂ ਅੱਜ ਤਰੱਕੀ ਹਾਸਲ ਕਰੋਗੇ, ਤੁਸੀਂ ਬਹੁਤ ਵੱਡੇ ਮਕਾਮ ਹਾਸਲ ਕਰੋਗੇ। ਤੁਸੀਂ ਬਹੁਤ ਪਰੇਸ਼ਾਨ ਹੋ ਸਕਦੇ ਹੋ ਜੀ। ਦੋਸਤੋ, ਅੱਜ ਦਾ ਦਿਨ ਤੁਹਾਡੇ ਲਈ ਚੁਣੌਤੀਆਂ ਭਰਿਆ ਰਹਿਣ ਵਾਲਾ ਹੈ। ਸਫਲਤਾ ਤਾਂ ਮਿਲੇਗੀ, ਪਰ ਤੁਹਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਵੇਗਾ। ਜੇਕਰ ਹਾਰ ਮੰਨ ਲਓਗੇ ਤੇ ਤੁਸੀਂ ਬਿਖਰ ਜਾਓਗੇ ਤੇ ਜੇਕਰ ਮਿਹਨਤ ਕਰਕੇ ਅੱਗੇ ਵਧੋਗੇ ਤਾਂ ਅੱਜ ਤੁਸੀਂ ਨਿਖਰ ਜਾਓਗੇ। ਤੁਹਾਡੀ ਆਮਦਨ ਵਧਣ ਨਾਲ ਤੁਸੀਂ ਪ੍ਰਸੰਨ ਰਹੋਗੇ। ਜੇਕਰ ਕਿਸੇ ਕੰਮ 'ਚ ਰੁਕਾਵਟ ਆ ਰਹੀ ਸੀ, ਉਸ ਨਾਲ ਤੁਹਾਡਾ ਮਨ ਪਰੇਸ਼ਾਨ ਰਹੇਗਾ। ਧਾਰਮਿਕ ਤੇ ਸਮਾਜਿਕ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓਗੇ ਤੇ ਤੁਹਾਡੇ ਵਿਅਕਤੀਤਵ ਦੇ ਨਿਖਾਰ ਆਵੇਗਾ। ਅੱਜ ਦਾ ਦਿਨ ਨੌਕਰੀ ਵਾਲੇ ਲੋਕਾਂ ਦੇ ਲਈ ਚੰਗਾ ਰਹਿਣ ਵਾਲਾ ਹੈ। ਖਾਸ ਕਰਕੇ ਜੋ ਸਰਕਾਰੀ ਨੌਕਰੀ ਵਾਲੇ ਹਨ, ਉਹਨਾਂ ਦੇ ਲਈ ਵੀ ਇਹ ਸਮਾਂ ਬਹੁਤ ਚੰਗਾ ਰਹੇਗਾ। ਤੁਹਾਨੂੰ ਨੌਕਰੀ ਦੇ ਪਰਿਵਰਤਨ ਦੇ ਵਿੱਚ ਵਿਦੇਸ਼ ਜਾਣਾ ਪੈ ਸਕਦਾ ਹੈ ਅਤੇ ਰੁਜ਼ਗਾਰ 'ਚ ਭਟਕ ਰਹੇ ਲੋਕਾਂ ਨੂੰ ਕੋਈ ਚੰਗੀ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ, ਜਿਸ ਨੂੰ ਦੇਖ ਕੇ ਤੁਹਾਡੇ ਦੁਸ਼ਮਣ ਤੁਹਾਡੇ ਬਹੁਤ ਸੜਨਗੇ। ਜੇਕਰ ਤੁਸੀਂ ਘਰ ਨੂੰ ਰੀਨੋਵੇਟ ਕਰਵਾਉਣਾ ਚਾਹੁੰਦੇ ਹੋ, ਤੁਸੀਂ ਅੱਜ ਉਸ ਦੀ ਸ਼ੁਰੂਆਤ ਕਰ ਸਕਦੇ ਹੋ। ਅੱਜ ਦਾ ਦਿਨ ਤੁਹਾਡੇ ਲਈ ਮਿਸ਼ਰਤ ਰੂਪ ਤੋਂ ਫਲਦਾਇਕ ਰਹਿਣ ਵਾਲਾ ਹੈ। ਜੇਕਰ ਤੁਸੀਂ ਪਰਿਵਾਰ ਦੇ ਵਿੱਚ ਚੱਲ ਰਹੇ ਕਲੇਸ਼ ਤੋਂ ਪਰੇਸ਼ਾਨ ਹੋ ਤੇ ਤੁਸੀਂ ਅੱਜ ਉਸ ਨੂੰ ਸੁਲਝਾਉਣ ਦਾ ਫੈਸਲਾ ਕਰੋਗੇ। ਜੇਕਰ ਤੁਸੀਂ ਪਾਰਟਨਰਸ਼ਿਪ ਦੇ ਵਿੱਚ ਕਿਸੇ ਕੰਮ ਦੀ ਸ਼ੁਰੂਆਤ ਕੀਤੀ ਹੈ ਤਾਂ ਉਹ ਤੁਹਾਡੇ ਲਈ ਚੰਗੀ ਰਹੇਗੀ। ਤੁਹਾਨੂੰ ਤੁਹਾਡੇ ਕਿਸੇ ਪੁਰਾਣੀ ਗਲਤੀ ਦੇ ਲਈ ਵੀ ਪਛਤਾਵਾ ਹੋਵੇਗਾ, ਪਰ ਤੁਹਾਨੂੰ ਪਛਤਾਉਣ ਦੀ ਜ਼ਰੂਰਤ ਨਹੀਂ ਹੈ। ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ, ਇਹ ਸੋਚ ਤੁਹਾਨੂੰ ਆਪਣੇ ਜੀਵਨ 'ਚ ਅੱਗੇ ਵਧਣਾ ਚਾਹੀਦਾ ਹੈ। ਸੰਤਾਨ ਦੇ ਨਾਲ ਕੀਤੇ ਹੋਏ ਵਾਅਦੇ ਨੂੰ ਤੁਹਾਨੂੰ ਪੂਰਾ ਕਰਨਾ ਹੋਵੇਗਾ। ਅੱਜ ਦਾ ਦਿਨ ਤੁਹਾਡੇ ਲਈ ਸਕਾਰਾਤਮਕ ਪਰਿਣਾਮ ਲੈ ਕੇ ਆਵੇਗਾ। ਦੋਸਤੋ, ਵਿਦਿਆਰਥੀਆਂ ਨੂੰ ਵੀ ਆਪਣੀ ਪੜ੍ਹਾਈ ਵੱਲ ਪੂਰਾ ਪੂਰਾ ਧਿਆਨ ਦੇਣਾ ਹੋਵੇਗਾ। ਜੇਕਰ ਤੁਸੀਂ ਇਸ ਸਮੇਂ ਲੋਨ ਲੈਣਾ ਚਾਹੁੰਦੇ ਹੋ ਤੇ ਤੁਹਾਡੀ ਗੱਲ ਬਣ ਸਕਦੀ ਹੈ। ਤੁਹਾਨੂੰ ਬੜੀ ਆਸਾਨੀ ਨਾਲ ਲੋਨ, ਉਧਾਰ ਪੈਸੇ ਵਗੈਰਾ ਮਿਲ ਸਕਦੇ ਹਨ। ਅੱਜ ਦਾ ਦਿਨ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਉਣ ਵਾਲਾ ਹੈ। ਤੁਸੀਂ ਆਪਣੇ ਪਰਿਵਾਰ ਦੇ ਨਾਲ ਮਨੋਰੰਜਨ ਵਾਲੇ ਕਿਸੇ ਪ੍ਰੋਗਰਾਮ 'ਚ ਸ਼ਾਮਲ ਹੋ ਸਕਦੇ ਹੋ। ਤੁਹਾਨੂੰ ਬਹੁਤ ਖੁਸ਼ੀ ਹੋਵੇਗੀ। ਛੋਟੇ ਬੱਚਿਆਂ ਦੇ ਲਈ ਤੁਸੀਂ ਕੋਈ ਤੋਹਫ਼ਾ ਲੈ ਕੇ ਆ ਸਕਦੇ ਹੋ।
ਦੋਸਤੋ, ਅੱਗੇ ਜਾ ਕੇ ਤੁਹਾਨੂੰ ਲਾਭ ਹੋਵੇਗਾ। ਦੋਸਤੋ, ਇਹ ਸੀ ਕੁੰਭ ਰਾਸ਼ੀ ਵਾਲਿਆਂ ਦੇ ਬਾਰੇ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।